ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਹ ਮਾਰਚ ਦਾ ਮਹੀਨਾ ਆ ਗਿਆ ਤੇ ਜਦੋਂ ਮਾਰਚ ਦਾ ਮਹੀਨਾ ਆਉਂਦਾ, ਹਰ ਸਾਲ ਸਾਡੇ ਦਿਮਾਗ 'ਚ ਇੱਕ ਡੇਟ ਆਉਂਦੀ ਹੈ, ਤੇਈ ਮਾਰਚ, ਜਦੋਂ ਭਗਤ ਸਿੰਘ ਨੇ, ਰਾਜਗੁਰੂ ਤੇ ਸੁ- ਸੁਖਦੇਵ ਜੀ ਨੇ ਸ਼ਹੀਦੀ ਦਿੱਤੀ ਸੀ। ਤਾਂ ਉਹਦੇ ਉੱਪਰ ਇੱਕ ਛੋਟੀ ਜਿਹੀ ਕਵਿਤਾ। ਸ਼ਹੀਦ ਭਗਤ ਸਿੰਘ ਯੋਧਾ ਸਰਦਾਰ ਮਿੱਤਰੋ, ਉਸ ਨਾਲ ਇਨਕਲਾਬੀ ਸੀ ਯਾਰ ਮਿੱਤਰੋ। ਚੰਦਰ ਸ਼ੇਖਰ, ਊਧਮ ਸਿੰਘ, ਸਰਾਭਾ ਕਰਤਾਰ ਜੀ, ਫਰੰਗੀ ਭੱਜੇ ਸੂਰਿਆਂ ਤੋਂ ਮਨ ਹਾਰ ਜੀ। ਅਸੈਂਬਲੀ ਵਿੱਚ ਸੁੱਟਿਆ ਬੰਬ ਮਿੱਤਰੋ, ਕੰਧਾਂ ਗਈਆਂ ਉੱਥੋਂ ਦੀਆਂ ਕੰਬ ਮਿੱਤਰੋ। ਯੋਧਿਆਂ ਭਜਾਏ ਵੈਰੀ ਗੋਡਿਆਂ ਭਾਰ ਜੀ, ਫਰੰਗੀ ਭੱਜੇ ਸੂਰਿਆਂ ਤੋਂ ਮਨ ਹਾਰ ਜੀ। ਮੌਤ ਨੂੰ ਸੂਰੇ ਕਰਦੇ ਮਖੌਲਾਂ ਮਿੱਤਰੋ, ਰੰਗਿਆ ਬਸੰਤੀ ਉਹਨਾਂ ਨੇ ਚੋਲਾ ਮਿੱਤਰੋ। ਘੋੜਿਆਂ ਤੇ ਜਾਂਦ ਉਹ ਘੋੜਿਆਂ ਤੇ ਜਾਂਦੇ ਉਹ ਬੰਨ੍ਹ ਡਾਰ ਜੀ, ਫਰੰਗੀ ਭੱਜੇ ਸੂਰਿਆਂ ਤੋਂ ਮਨ ਹਾਰ ਜੀ। ਹੱਸ ਹੱਸ ਫਾਂਸੀ ਦੇ ਚੁੰਮੇ ਰੱਸੇ ਮਿੱਤਰੋ, ਫਾਂਸੀ ਚੜ੍ਹਨ ਲੱਗਿਆਂ ਹੱਸੇ ਮਿੱਤਰੋ। ਸੁਖਚੈਨ ਲਿਖੇ ਯੋਧਿਆਂ ਦੀ ਵਾਰ ਜੀ, ਮੇਰੇ ਦੋਸਤ ਸੁਖਚੈਨ ਦੀ ਕਵਿਤਾ ਹੈ। ਫਰੰਗੀ ਭੱਜੇ ਸੂਰਿਆਂ ਤੋਂ ਮਨ ਹਾਰ ਜੀ। ਦੇਸ਼ ਉੱਤੋਂ ਵਾਰ ਗਏ ਜਵਾਨਾਂ ਜਵਾਨ ਜਾਨਾਂ ਮਿੱਤਰੋ, ਤਾਈਓ ਯਾਦ ਕਰੇ ਸ਼ਹੀਦਾਂ ਨੂੰ ਜ਼ਮਾਨਾ ਮਿੱਤਰੋ। ਹੋਇਆ ਭਾਣਾ ਜੋ ਮਨਜ਼ੂਰ ਕਰਤਾਰ ਜੀ, ਫਰੰਗੀ ਭੱਜੇ ਸੂਰਿਆਂ ਤੋਂ ਮਨ ਹਾਰ ਜੀ। ਧੰਨਵਾਦ।
ਬਹੁਤ।